ਬਠਿੰਡਾ ਇੰਪਰੂਵਮੈਂਟ ਟਰੱਸਟ ਨੇ ਆਪਣਾ ਪਹਿਲਾ ਪੈਟਰੋਲ ਪੰਪ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਉਦਘਾਟਨ ਵਿਧਾਇਕ ਜਗਰੂਪ ਸਿੰਘ ਗਿੱਲ ਦੇ ਵੱਲੋਂ ਕੀਤਾ ਗਿਆ। ਦਰਅਸਲ ਇਹ ਪੰਪ ਸ਼ਹਿਰ ਦੇ ਇੱਕ ਪ੍ਰਮੁੱਖ ਸਥਾਨ ਤੇ ਸਥਾਪਿਤ ਕੀਤਾ ਗਿਆ। ਟਰੱਸਟ ਦੇ ਚੇਅਰਮੈਨ ਭੱਲਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਪੰਪ ਦੇ ਨਾਲ ਸ਼ਹਿਰ ਵਾਸੀਆਂ ਨੂੰ ਲਾਭ ਹੋਵੇਗਾ। ਉਹਨਾਂ ਨੇ ਭਰੋਸਾ ਵੀ ਦਿਵਾਇਆ ਕਿ ਇੱਥੇ ਬਾਲਣ ਦੀ ਗੁਣਵੱਤਾ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇਗਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੋਵੇਗੀ। ਇਸ ਪੰਪ ਦੀ ਦੇਖਰੇਖ ਸਿੱਧੇ ਤੌਰ ਤੇ ਜਿਹੜੀ ਉਹ ਇੰਪਰੂਵਮੈਂਟ ਟਰੱਸਟ ਦੇ ਅਧਿਕਾਰੀ ਕਰਨਗੇ। ਤੇ ਇਸ ਮੌਕੇ ਬੋਲਦਿਆਂ ਬਠਿੰਡਾ ਦੇ ਵਧੀਕ ਡਿਪਟੀ ਕਮਿਸ਼ਨਰ ਪੂਨਮ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੈਟਰੋਲ ਪੰਪ ਸ਼ਹਿਰ ਦੀ ਤਰੱਕੀ ਦਾ ਪ੍ਰਤੀਕ ਹੈ। ਉਹਨਾਂ ਲੋਕਾਂ ਨੂੰ ਦੱਸਿਆ ਕਿ ਇਸ ਦੇ ਨਾਲ ਲੋਕਾਂ ਨੂੰ ਤਾਂ ਫਾਇਦਾ ਹੋਏਗਾ ਹੀ, ਇੰਪਰੂਵਮੈਂਟ ਟਰੱਸਟ ਦੀ ਆਮਦਨ ਵੀ ਵਧੇਗੀ ਤੇ ਸ਼ਹਿਰ ਦੇ ਵਿਕਾਸ ਤੇ ਪੈਸਾ ਖਰਚ ਹੋਵੇਗਾ। ਬਠਿੰਡਾ ਨਗਰ ਨਿਗਮ ਦੇ ਕਮਿਸ਼ਨਰ ਕੰਚਨ ਨੇ ਵੀ ਬਠਿੰਡਾ ਦੇ ਵਿੱਚ ਤੇਲ ਦਾ ਇੱਕ ਪ੍ਰਮੁੱਖ ਕੇਂਦਰ ਜਿਹੜਾ ਬਣਾਇਆ ਜਾ ਰਿਹਾ, ਉਸ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਪਹਿਲਕਦਮੀ ਦੇ ਲਈ ਸ਼ਹਿਰ ਵਾਸੀ ਇੰਪਰੂਵਮੈਂਟ ਟਰੱਸਟ ਤੇ HPCL ਦੇ ਅਧਿਕਾਰੀਆਂ ਨੂੰ ਵਧਾਈ ਦਿੰਦੇ ਨੇ।
ਅੱਜ ਇਸ ਮੌਕੇ ਤੇ ਜੀ ਅਸੀਂ ਸਾਰੇ ਬਠਿੰਡਾ ਨਿਵਾਸੀਆਂ ਨੂੰ ਔਰ ਖਾਸ ਤੌਰ ਤੇ ਇੰਪਰੂਵਮੈਂਟ ਟਰੱਸਟ ਨੂੰ ਬੜੀ ਵਧਾਈ ਦੇਣਾ ਚਾਹਾਂਗੇ, ਕਿਉਂਕਿ ਉਹਨਾਂ ਦਾ ਇਹ ਜਿਹੜਾ ਉਪਰਾਲਾ ਹੈ, ਇੰਪਰੂਵਮੈਂਟ ਟਰੱਸਟ ਦੀ ਜਗ੍ਹਾ ਜਿਹੜੀ ਹੈਗੀ ਹੈ ਉਹ ਖਾਸ ਤੌਰ ਤੇ ਪੰਪ ਲਈ ਰੱਖੀ ਹੋਈ ਸੀਗੀ। ਸੋ ਇਸ ਕਰਕੇ ਸ਼ਹਿਰ ਵਾਸੀਆਂ ਨੂੰ ਵੀ ਸੌਖਾ। ਤੁਸੀਂ ਦੇਖਿਆ ਹੋਣਾ ਬਠਿੰਡਾ 'ਚ ਤਾਂ ਬਹੁਤ ਸਾਰੇ ਆਇਲ ਡਿਪੂ ਨੇ, ਅਸੀਂ ਇੱਕ ਹੱਬ ਬਣਦੇ ਜਾ ਰਹੇ ਹੈਗੇ ਆ। ਇਹ ਨਿਵੇਸ਼ ਦਾ ਵੀ ਮੌਕਾ ਹੈ, ਸੇਵਿੰਗਸ ਦਾ ਵੀ ਮੌਕਾ ਤੇ ਇਹਦੇ 'ਚੋਂ ਇਨਕਮ ਦਾ ਵੀ ਮੌਕਾ ਹੈਗਾ। ਸੋ ਜਿੱਥੇ ਵੀ ਕਮਰਸ਼ੀਅਲ ਐਕਟੀਵਿਟੀ ਸ਼ਹਿਰ ਦੇ ਵਿੱਚ ਜਿੰਨੀ ਵਧੇਗੀ, ਜਿੰਨੀ ਹੋਰ ਵਧੇਰੇ ਵਧਦੀ ਜਾਊਗੀ, ਉਹ ਇੱਕ ਹਮੇਸ਼ਾ ਪ੍ਰਮਾਣ ਪੱਤਰ ਹੁੰਦਾ ਇੱਕ ਸ਼ਹਿਰ ਦੀ ਤਰੱਕੀ ਦਾ। ਸਭ ਨੂੰ ਵਧਾਈ ਦੇਣਾ ਚਾਹਾਂਗੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਆਏ ਹਾਂ, ਇੰਪਰੂਵਮੈਂਟ ਟਰਸਟ ਚੇਅਰਮੈਨ ਦੀ ਜਿਹੜੀ ਜਗ੍ਹਾ ਸੀ, ਇੱਥੇ ਆਪਣਾ ਨਇਆ ਪੈਟਰੋਲ ਪੰਪ ਬਣਿਆ, ਸਰਕਾਰੀ ਪੈਟਰੋਲ ਪੰਪ ਬਣਿਆ। ਤੇ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਸੀ, ਇਹ ਪੂਰੇ ਬਠਿੰਡਾ ਲਈ ਖੁਸ਼ੀ ਦੀ ਗੱਲ ਹੈ ਤੇ ਵਧਾਈ ਦੀ ਗੱਲ ਹੈ ਕਿ ਇਹ ਜਿਹੜੀ ਜਗ੍ਹਾ ਸੀ ਉਹ ਪਈ ਸੀ, ਉੱਥੇ ਇੱਕ ਪੈਟਰੋਲ ਪੰਪ ਬਣ ਗਿਆ। ਤੇ ਮੈਂ ਇੰਪਰੂਵਮੈਂਟ ਟਰਸਟ ਦੀ ਪੂਰੀ ਟੀਮ ਨੂੰ ਤੇ ਚੇਅਰਮੈਨ ਸਾਹਿਬ ਨੂੰ ਵੀ ਵਧਾਈ ਦੇਣਾ ਚਾਹੁੰਦੀ ਹਾਂ ਤੇ HPCL ਨੂੰ ਵੀ ਵਧਾਈ ਦੇਣਾ ਚਾਹੁੰਦੀ ਹਾਂ ਤੇ ਪੂਰੇ ਬਠਿੰਡਾ ਵਾਸੀਆਂ ਨੂੰ ਵੀ ਵਧਾਈ ਦੇਣਾ ਚਾਹੁੰਦੀ। ਜਿਵੇਂ ਆਪਣੇ ADC madam ਨੇ ਵੀ ਦੱਸਿਆ ਕਿ ਜਿਹੜਾ ਬਠਿੰਡਾ ਹੈ ਉਹ ਆਪਣਾ ਹੱਬ ਬਣਦਾ ਜਾ ਰਿਹਾ ਹੈ, ਸਪੈਸ਼ਲੀ ਜਿਹੜੇ ਆਪਣੇ ਆਇਲ ਡਿਪੋ ਹੈ ਉਸ ਦਾ। ਤੇ ਇਸ ਦਾ ਪੂਰਾ ਫਾਇਦਾ ਆਪਣੇ ਬਠਿੰਡਾ ਦੇ ਸ਼ਹਿਰ ਵਾਸੀ ਵੀ ਉਠਾਏਂਗੇ ਤੇ ਆਪਣੇ ਬਿਜ਼ਨਸ ਦੇ ਨਿਵੇਸ਼ ਲਈ ਵੀ ਅੱਛਾ ਹੈ। ਤੇ thank you ਜੀ, ਸਭ ਨੂੰ ਵਧਾਈਆਂ ਜੀ।
ਕੀ ਕਹਿਣਾ ਚਾਹੋਗੇ ਆਪਾਂ?
ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਨਾ ਚਾਹਾਂਗੇ ਜੀ ਕਿ ਪ੍ਰਮਾਤਮਾ ਨੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਬਤੌਰ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਕਾਰਜਕਾਲ ਦੇ ਵਿੱਚ ਸਾਤੋਂ ਇਹ ਬਹੁਤ ਹੀ ਨੇਕ ਕਾਰਜ ਹੈ ਜਿਹੜਾ ਪ੍ਰਮਾਤਮਾ ਨੇ ਸਾਥੋਂ ਕਰਾਇਆ ਹੈ। ਕਿਉਂਕਿ ਜੇਕਰ ਤੁਸੀਂ ਅੱਜ ਤੋਂ 6 ਮਹੀਨੇ ਇਸ ਜਗ੍ਹਾ ਦੇ ਹਾਲਾਤ ਦੇਖਦੇ, ਇੱਥੇ ਗੰਦਗੀ ਦੇ ਢੇਰ, ਕੂੜੇ ਦੇ ਢੇਰ, ਇੱਥੋਂ ਤੱਕ ਕਿ ਮਰੇ ਹੋਏ ਪਸ਼ੂਆਂ ਦੀ ਬਦਬੂ ਆ ਜਿਹੜੀ ਇਸ ਥਾਂ ਦੇ ਵਿੱਚ ਆਉਂਦੀ ਸੀ। ਤੇ ਇਹ ਜਿਹੜਾ ਮੁੱਖ ਮਾਰਗ ਹੈ ਬੀਬੀ ਵਾਲੇ ਚੌਂਕ ਤੋਂ ਬੱਸ ਸਟੈਂਡ ਤੱਕ ਵਾਲਾ ਰਸਤਾ, ਭਾਰਤ ਨਗਰ, ਪਟੇਲ ਨਗਰ, ਕਮਲਾ ਨਹਿਰੂ ਕਲੋਨੀ, ਮੇਨ ਹਾਈਵੇ ਜਿਹੜਾ ਹੈਗਾ ਉਸ ਦੇ ਨੇੜੇ ਥਾਂ ਹੈਗੀ ਹੈ ਤੇ ਇੱਥੇ ਬਹੁਤ ਗੰਦਗੀ ਸੀ। ਸੋ ਜਦੋਂ ਮੈਂ ਇੱਥੇ ਚੇਅਰਮੈਨ ਬਤੌਰ ਇੰਪਰੂਵਮੈਂਟ ਟਰਸਟ ਆਇਆ, ਆਉਣ ਸਾਰ ਇੱਥੇ ਫੈਸਲਾ ਕੀਤਾ ਸੀ ਕਿ ਇਸ ਗੰਦਗੀ ਨੂੰ ਦੂਰ ਕਰਨਾ ਹੈ। ਤੇ ਫਿਰ ਇੱਥੇ HPCL ਮਿਲ ਕੇ ਪੈਟਰੋਲ ਪੰਪ ਲਾਇਆ ਔਰ ਇਹ ਜਿਹੜਾ ਪੈਟਰੋਲ ਪੰਪ ਹੈ ਸ਼ਹਿਰ ਦਾ ਸਭ ਤੋਂ ਖੁੱਲ੍ਹਾ ਡੁੱਲ੍ਹਾ ਵੱਧ ਏਰੀਆ ਵਾਲਾ ਪੈਟਰੋਲ ਪੰਪ ਹੈ, ਪ੍ਰਾਈਮ ਲੋਕੇਸ਼ਨ ਤੇ ਪੈਟਰੋਲ ਪੰਪ ਹੈ। ਔਰ ਇਸ ਗੱਲ ਦੀ ਅਸੀਂ ਗਾਰੰਟੀ ਦਿੰਦੇ ਹਾਂ ਕਿ ਇਸ ਪੰਪ ਤੇ ਸ਼ੁੱਧ ਤੇਲ ਮਿਲੂਗਾ ਤੇ ਮਿਲਾਵਟ ਦੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਗੁੰਜਾਇਸ਼ ਨਹੀਂ ਹੋਊਗੀ।
ਬਾਕੀ ਪੰਪਾਂ ਨਾਲੋਂ ਕੀ ਵਿਸ਼ੇਸ਼ਤਾ ਹੈ?
ਬਾਕੀ ਪੰਪਾਂ ਨਾਲੋਂ ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਹੋਊਗੀ ਜੀ ਕਿ ਇੱਕ ਤਾਂ ਇਹਨੂੰ ਜਿਹੜੇ ਅਧਿਕਾਰੀ ਚਲਾਉਣਗੇ, ਸਾਡੇ ਇੰਪਰੂਵਮੈਂਟ ਟਰੱਸਟ ਦੇ ਐਸਡੀਓ ਲੈਵਲ ਦੇ ਅਧਿਕਾਰੀ ਚਲਾਉਣਗੇ, ਜਿਹਦੀ ਤਨਖਾਹ 1.5 ਲੱਖ ਰੁਪਏ ਪ੍ਰਤੀ ਮਹੀਨਾ ਹੈ। ਦੂਸਰੇ ਪੰਪਾਂ ਤੇ ਜਿਹੜੇ ਕੰਮ ਕਰਦੇ ਆ, ਉੱਥੇ ਮੈਨੇਜਰ ਕੰਮ ਕਰਦੇ ਆ, ਉਹਨਾਂ ਤਨਖਾਹ ਹੁੰਦੀ ਆ 10,000, ਵੱਧ ਤੋਂ ਵੱਧ 15,000 ਰੁਪਇਆ। 15,000 ਰੁਪਏ ਨਾਲ, 10,000 ਰੁਪਏ ਨਾਲ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਫਿਰ ਉਹ ਮਜਬੂਰੀ ਬਸ ਤੇਲ ਦੇ ਵਿੱਚ ਕੋਈ ਵਾਧ ਘਾਟ ਕਰਦੇ ਆ, ਮਿਲਾਵਟ ਕਰਦੇ ਆ। ਤੇ ਇਸ ਪੰਪ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਊਗੀ। ਜਿਹੜਾ ਤੇਲ ਹੋਊਗਾ ਪੂਰੀ ਮਿਕਦਾਰ ਦੇ ਵਿੱਚ ਹੋਊਗਾ, ਤੇਲ ਸ਼ੁੱਧ ਹੋਊਗਾ ਤੇ ਅਸੀਂ ਖੁਦ ਜਿਹੜੇ ਸਰਕਾਰੀ ਸਾਡੇ ਮੁਲਾਜ਼ਮ ਹੈ, ਉਹ ਇਸ ਪੰਪ ਨੂੰ ਰਨ ਕਰਨਗੇ।